ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ। ਜਿੱਦਾਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਹੈਗਾ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ, ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ ਆ। ਚਲੋ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ। ਜਿੱਦਾਂ ਹੋਲੀਡੇ ਸੀਗੀ ਅੱਜ ਸਾਈਪਰਸ ਦੇ ਵਿੱਚ, ਆਜ਼ਾਦੀ ਦਾ ਦਿਨ ਸੀਗਾ, ਹੈਪੀ ਇੰਡੀਪੈਂਡੈਂਸ ਡੇ ਸੀਗਾ। ਤੁਹਾਨੂੰ ਪਤਾ ਗੋਰਿਆਂ ਨੇ ਸਾਰੇ ਪਾਸੇ ਰਾਜ ਕੀਤਾ ਵਾ ਆਜ਼ਾਦ ਵਾਲਿਆਂ ਨੇ, ਉਹਦੇ ਉਹਦੀ ਅੱਜ ਉਹਦੇ ਕਰਕੇ ਅੱਜ ਛੁੱਟੀ ਸੀਗੀ ਅਤੇ ਬਟ ਮੇਰੀ ਨਹੀਂ ਸੀ ਹੋਲੀਡੇ ਹੈਗੀ। ਮੈਂ ਤਾਂ ਪਾਰਟ ਟਾਈਮ 'ਤੇ, ਤੁਹਾਨੂੰ ਪਤਾ ਹੈ ਕਿ ਮੈਂ ਸੱਤ ਹੀ ਦਿਨ ਕੰਮ ਕਰਦੀ, ਚਾਹੇ ਕੋਈ ਛੁੱਟੀ ਹੋਵੇ, ਚਾਹੇ ਕੋਈ ਜਿੱਦਾਂ ਮਰਜ਼ੀ ਹੋਵੇ, ਮੈਂ ਤਾਂ ਕੰਮ ਕਰਦੀ ਨਾ। ਮੈਂ ਅੱਜ ਆਪਣੇ ਓਲਡ EMPLOYER ਦੇ ਘਰ ਗਈ ਸੀ, ਜਿਨ੍ਹਾਂ ਦੇ ਘਰ ਮੈਂ ਚੌਦਾਂ ਪੰਦਰਾਂ ਸਾਲ ਕੰਮ ਕੀਤਾ ਪਹਿਲਾਂ, ਹੈ ਨਾ, ਅਤੇ ਉਹਨਾਂ ਦੇ ਘਰ ਗਈ ਸੀ। ਕੱਲ੍ਹ ਜਾਣਾ ਹੁੰਦਾ, ਮੰਡੇ ਨੂੰ ਜਾਣਾ ਹੁੰਦਾ ਆ, ਲੇਕਿਨ ਮੰਡੇ ਫਿਰ ਮੈਂ ਕਿਸੇ ਹੋਰ ਮੈਡਮ ਦੇ ਘਰ ਚਲ ਗਈ ਸੀ ਕੰਮ ਕਰਨ ਅਤੇ ਅੱਜ ਫਿਰ ਮੈਂ ਉਹਨਾਂ ਦੇ ਘਰ ਚਲ ਗਈ ਸੀ। ਇੱਦਾਂ ਅਦਲਾ ਬਦਲੀ ਜਿਹੀ ਕਰ ਦਿੱਤੀ ਸੀ। ਅਤੇ ਮੈਂ ਹੁਣ ਲੱਗੀ ਹਾਂ ਫਰਾਪੇ ਪੀਣ, ਠੀਕ ਹੈ, ਕਿਉਂਕਿ ਫਰਾਪੇ ਪਰ ਉਹ ਸਿਲਵਰ ਪੇਪਰ ਮੈਂ ਤਾਂ ਦਿੱਤਾ ਹੈਗਾ ਆ, ਫੋਇਲ ਪੇਪਰ ਤਾਂ ਦਿੱਤਾ ਹੈਗਾ ਕਿਉਂਕਿ ਇੱਥੇ ਇਹਨਾਂ ਨੇ ਡੋਗ ਰੱਖਿਆ ਹੋਇਆ ਆ, ਡੋਗ ਅਤੇ ਬਿੱਲੀਆਂ, ਉਹ ਫਿਰ ਵਾਲ ਉੜ ਉੜ ਕੇ ਪੈ ਜਾਂਦੇ ਹੁੰਦੇ ਆ। ਮੈਨੂੰ ਪਸੰਦ ਨਹੀਂ ਹੈਗਾ। ਮੇਰੇ ਮੰਮੀ ਡੈਡੀ ਹੁਣੀ ਵੀ ਇਹ ਕਹਿੰਦੇ ਹੁੰਦੇ ਆ, ਵਾਰ ਵਾਰ ਕਹਿੰਦੇ ਹੁੰਦੇ, ਜਦੋਂ ਵੀ ਕੋਈ ਚੀਜ਼ ਖਾਣੀ ਹੁੰਦੀ, ਪੀਣ ਵਾਲੀ, ਢੱਕ ਕੇ ਰੱਖਿਆ ਕਰ, ਠੀਕ ਹੈ, ਚਾਹੇ ਉਹ ਮਤਲਬ ਢੱਕ ਢੱਕ ਕੇ ਉਹਨੂੰ ਰੱਖਿਆ ਕਰ, ਬੇਸ਼ੱਕ ਉੱਪਰ ਫੋਇਲ ਪੇਪਰ ਹੀ ਲਗਾ ਲਿਆ ਇੱਦਾਂ, ਹੈ ਨਾ। ਤਾਂ ਕਰਕੇ ਮੈਂ ਹਮੇਸ਼ਾ ਜਦ ਮੈਂ ਇਹਨਾਂ ਦੇ ਘਰ ਵੀ ਰਹਿੰਦੀ ਹੁੰਦੀ ਸੀ ਇੰਨੇ ਸਾਲ, ਮੈਂ ਹਮੇਸ਼ਾ ਇੱਦਾਂ ਕਰਦੀ ਰਹੀ ਸੀਗੀ, ਕਿਉਂਕਿ ਮੇਰੇ ਫਿਰ ਘਰ ਦੇ ਮੈਨੂੰ ਇੱਦਾਂ ਖਿ ਖਿੱਚਦੇ ਰਹਿੰਦੇ ਆ ਇੱਦਾਂ। ਮੇਰੇ ਮੈਡਮ ਵੀ ਬਹੁਤ ਚੰਗੇ ਆ, ਗੋਰੀਆਂ ਬੀਬੀਆਂ ਵੀ ਬਹੁਤ ਚੰਗੀਆਂ ਆ। ਉਹ ਵੀ ਮੈਨੂੰ ਕਹਿੰਦੀਆਂ ਹੁੰਦੀਆਂ, ਤੂੰ ਆਪਣੀ ਚੀਜ਼ ਮਤਲਬ ਤੈਨੂੰ ਪਸੰਦ ਨਹੀਂ, ਮੈਨੂੰ ਇੱਦਾਂ ਪਸੰਦ ਨਹੀਂ ਹੈਗੇ ਇੱਦਾਂ। ਉਹ ਤਾਂ ਹੁਣ ਲਾਈਕ ਕਰਦੇ ਆ, ਹੈ ਨਾ, ਤਾਂ ਕਰਕੇ ਉਹ ਤਾਂ ਇੱਦਾਂ ਮੂੰਹ ਮਾਂ ਵੀ ਡੋਗ ਨੂੰ ਲਾ ਲੈਂਦੇ ਆ ਇੱਦਾਂ, ਹੈ ਨਾ, ਪਿਆਰ ਕਰਦੇ ਆ। ਤੁਹਾਨੂੰ ਪਤਾ ਸਾਡੀ ਆਦਤ ਥੋੜ੍ਹੀ ਜਿਹੀ ਕਿੱਦਾਂ ਦੀ ਹੁੰਦੀ ਆ, ਆਪਾਂ ਏਸ਼ੀਅਨ ਹੈਗੇ ਆ, ਹੈ ਨਾ, ਤਾਂ ਕਰਕੇ ਮੈਨੂੰ ਡੋਗ ਤੋਂ ਡਰ ਬਹੁਤ ਲੱਗਦਾ, ਬਹੁਤ ਲੱਗਦਾ ਰਹਿੰਦਾ। ਡੋਗੀ ਉੱਦਾਂ ਡੋਗੀ ਵੈਸੇ ਨਾਈਸ ਜਿਹਾ ਹੈਗਾ, ਪਰ ਮੈਨੂੰ ਡਰ ਜਿਹਾ ਲੱਗਦਾ ਰਹਿੰਦਾ ਫਿਰ ਵੀ, ਹੈ ਨਾ। ਤੁਹਾਨੂੰ ਪਤਾ ਅਸੀਂ ਆਪਣੇ ਮਾਂ ਬਾਪ ਤੋਂ ਦੂਰ ਆ, ਫਿਰ ਵੀ ਤੁਹਾਨੂੰ ਪਤਾ ਹੀ ਆ, ਹੈ ਨਾ, ਅਤੇ ਆਪਣੀ ਰਾਖੀ ਆਪ ਕਰਨੀ ਪੈਂਦੀ ਆ ਲੋਕੋ ਜੀ। ਚਲੋ ਠੀਕ ਹੈ, ਹੁਣ ਮਿਲਦੀ ਹਾਂ ਕੱਲ੍ਹ ਨੂੰ, ਠੀਕ ਹੈ। ਅੱਜ ਦੇ ਲਈ ਇੰਨਾ ਕੁ, ਜਦ ਤੱਕ ਬਾਏ ਬਾਏ।